ਲਓ ਮਿੱਤਰੋ, 45 ਫਾਰਮ ਟਰੈਕ ਤੋਂ ਬਾਅਦ ਆ ਗਿਆ ਦੂਜਾ ਹੀਰਾ ਹਾਲੈਂਡ 3630 ਸਪੈਸ਼ਲ ਐਡੀਸ਼ਨ, 2018 model. Condition ਤੁਸੀਂ ਚੈੱਕ ਕਰ ਲਓ ਚਾਰ ਚੁਫੇਰੇ। ਇਹਦੇ ਵੀ ਟਰੈਕਟਰ ਦੇ ਹਜੇ ਤੱਕ ਕਿਤੇ ਵੀ ਕਲਮ ਨਹੀਂ ਲੱਗੀ। ਮੂਹਰਲੇ ਟਾਇਰ ਜ਼ਰੂਰ ਬਦਲਤੇ, ਮਗਰਲੇ ਟਾਇਰ ਵੀ ਨਾਲ ਦੇ ਆ। 1200 ਘੰਟਾ, 1300 ਘੰਟਾ ਕੁੱਲ ਚੱਲਿਆ, ਪੱਕਾ ਕਨਫਰਮ ਨਹੀਂ ਹੈਗਾ। ਸੀਲਡ ਟਰੈਕਟਰ ਆ ਸਾਰਾ, ਕਲਮ ਦਾ ਨਿਸ਼ਾਨ ਨਹੀਂ ਕਿਤੇ। ਯੂਜੀ ਗੇਅਰ 'ਚ ਆ ਜਾਂਦਾ। ਓਰੀਜਨਲ ਕਨੋਪੀ ਲੱਗੀ ਹੈ, ਜਿਹੜੀ ਕੰਪਨੀ ਵੱਲੋਂ ਆਉਂਦੀ ਹੈ ਉਹੀ ਇਹਦੇ ਕਨੋਪੀ ਲੱਗੀ ਵੀ ਹੈ। ABC ਗੇਅਰਾਂ 'ਚ ਆ ਜਾਂਦਾ। ਹਾਈ ਕਪੈਸਿਟੀ ਲਿਫਟ ਹੈ ਇਹਦੀ ਜੈਕ ਵਾਲੀ। ਲੋ ਕੈਮਰਾ ਮਾਰ ਕੇ ਦਿਖਾ ਦੇ ਮਗਰਲੇ ਪਾਸੇ।
ਬਿਲਕੁਲ ਬਾਈ।
ਹਾਂ।
ਆ ਲਓ ਵੀ ਮਿੱਤਰੋ।
ਤੇ ਇੱਕ ਜਿਹੜੀ ਆਪਾਂ ਹੋਰ ਚੀਜ਼ ਦਿਖਾਉਣੇ ਆ ਇਹਦੇ ਤੇ ਵੀ, ਜਿਹੜੀ ਯਾਰ ਓਰੀਜਨਲ ਕਨੋਪੀ ਹੈ ਆ ਪੈਰਾਂ ਦੇ ਵਿੱਚ ਇਹੀ ਬੰਨ੍ਹੀ ਵੀ ਹੈ। ਆਮ ਮਗਰਾੜਾਂ ਦੇ ਵਿੱਚ ਲਾਈ ਹੁੰਦੀ ਹੈ ਜਿਹੜੀ ਦੇਸੀ ਲਾਉਣੇ ਆਪਾਂ ਬਾਅਦ ਚ। ਇਹ ਓਰੀਜਨਲ ਆਉਂਦੀ ਕੰਪਨੀ ਵੱਲੋਂ ਹੈ ਤੇ ਇਹਦਾ ਮੁੱਲ ਵੀ ਕਾਫੀ ਹੈਗਾ। ਮੰਨ ਕੇ ਚੱਲੋ ਵੀ ਆਪਾਂ ਬਾਹਲਾ ਨਹੀਂ ਕਹਿੰਦੇ, 50,000 ਤੋਂ ਪਲੱਸ ਹੀ ਹੋਊਗੀ, ਬਾਹਲਾ ਕਨਫਰਮ ਨਹੀਂ ਪੱਕਾ ਆਪਾਂ ਨੂੰ। ਤੇ ਨਾਲ ਦੇ ਟਾਇਰ ਆ, 1200 ਘੰਟਾ ਚੱਲਿਆ। ਇੰਜਨ ਗੇਅਰ ਦੀ ਤਾਂ ਕਿਆ ਬਾਤਾਂ ਹੀ ਕਹਿਣ ਦੀ ਲੋੜ ਹੀ ਨਹੀਂ ਹੈਗੀ। ਨਵਾਂ ਤਾਂ ਨਵਾਂ ਹੀ ਹੈ ਟਰੈਕਟਰ ਸਾਰਾ, ਕਿਸੇ ਪਾਸੇ ਕੋਈ ਖੋਟੇ ਪੈਸੇ ਦੀ ਕਮੀ ਨਹੀਂ ਗੀ। ਅੰਦਰਲੇ ਪਾਸੇ ਵੀ ਆਪਾਂ ਟਰੈਕਟਰ ਦਿਖਾ ਦਿੰਦੇ ਆ, ਵੇਖ ਲਓ, ਟਰਬੋ ਲੱਗਿਆ ਵੇ ਆ ਸਾਰਾ ਰੰਗ ਰੂਪ ਦਾ ਟਾਇਰ ਕਿਤੇ ਪਾਸੋਂ ਆਏ ਜਮਾ ਨਵਾਂ ਹੀ ਹੈ ਟਰੈਕਟਰ ਤੇ ਬੈਟਰੀ ਵੀ ਜਮਾ ਨਵੀਂ ਹੈ ਟਰੈਕਟਰ ਦੀ। ਇੱਕ ਸਾਈਡ ਦੀ ਬੈਟਰੀ ਵਿੱਚ ਦੀ ਕੈਮਰੇ ਚ ਆਉਂਦੀ ਹੈ ਤਾਂ ਦਿਖਾ ਦੇ।
ਚੱਲ ਬੋਲ।
ਅੱਗੇ ਮੂਹਰਲੇ ਟਾਇਰ ਇਹਦੇ ਜਮਾ ਨਵੇਂ ਪਾਤੇ BKT company ਦੇ। ਇਧਰਲੀ ਸਾਈਡ ਤੇ ਕੈਮਰਾ ਮਾਰ ਲਾ, ਕੋਈ ਵੀ ਖੋਟੇ ਪੈਸੇ ਦੀ ਕਮੀ ਨਹੀਂ ਕਿਤੇ। ਰੰਗ ਪੇਂਟ ਦਾ ਤਾਂ ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ, ਕਲਮ ਦਾ ਨਿਸ਼ਾਨ ਨਹੀਂ ਲੱਗਿਆ। ਇੱਧਰ ਦੇਖ ਲੈ ਚਾਰ ਚੁਫੇਰੋਂ ਟਰੈਕਟਰ। ਆਹ ਜਿਹੜਾ ਮਾਰਕ ਹੈ ਇਹਦਾ ਹਜੇ ਬੌਸ਼ ਦਾ ਅਲਟਰਨੇਟਰ ਤੇ ਆਉਂਦਾ ਹੁੰਦਾ ਹੈਗਾ, ਉਹ ਵੀ ਨਾਲ ਦਾ ਹਜੇ ਤੱਕ। ਅਲਟਰਨੇਟਰ ਦਾ ਵੀ ਕਿਸੇ ਪਾਸੋਂ ਨਟ ਨਹੀਂ ਖੁੱਲਿਆ। ਨਹੀਂ ਆਮ ਆ ਤਾਂ ਨਾ ਆਮ ਹੀ ਖਾਸ ਵੀ ਹੋ ਜਾਂਦਾ ਹੈ, ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ ਹੈ। ਤੇ ਮਾਡਲ ਦੀ ਗੱਲ ਕਰੀਏ, ਮਾਡਲ ਆ 2018, ਰੇਟ ਹੈ 6,65,000 ਰੁਪਇਆ। ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਲਾਸਟ ਰੇਟ ਇਹਦਾ 6,40,000 ਦਾ ਆਪਾਂ ਇਹ ਟਰੈਕਟਰ ਦੇ ਦਾਂਗੇ। ਸਕਰੀਨ ਉੱਪਰ ਚੱਲੀ ਜਾਂਦਾ ਨੰਬਰ ਆਪਣਾ, ਨੰਬਰ ਆਪਾਂ ਬੋਲ ਵੀ ਦਿੰਦੇ ਹਾਂ, 9417232636। ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਆਪਣੇ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਲਿਓ। ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੇ ਤਾਂ ਪੇਜ ਨੂੰ ਫੋਲੋ ਕਰ ਲਿਓ ਵੀ ਅੱਗੇ ਤੋਂ ਹੋਰ ਜਿਹੜੀਆਂ ਨਵੇਂ ਨਵੇਂ ਟਰੈਕਟਰਾਂ ਦੀ ਵੀਡੀਓ ਅਸੀਂ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ। ਧੰਨਵਾਦ।